ਵੀ 1509 ਕੀ ਰੇਟ ਲੱਗੂਗੀ ਆਪਣੀ, 14 1 ਕੀ ਰੇਟ ਲੱਗੂਗੀ?
ਨਹੀਂ, ਬਹੁਤ ਵਧੀਆ ਸ਼ਾਰਟ ਟਾਈਮ ਦੀ ਸਭ ਤੋਂ ਜਿੰਨੀਆਂ ਵੀ ਵੈਰਾਈਟੀਆਂ ਨੇ ਪੂਸਾ ਦੀਆਂ, PB 1 ਦੀਆਂ, ਇਹ ਬਾਸਮਤੀਆਂ ਸਭ ਤੋਂ ਚੰਗੀ ਵੈਰਾਈਟੀ ਹੈ ਸ਼ਾਰਟ ਟਾਈਮ ਦੀ।
ਹੂੰ ਹੂੰ
ਤੇ ਹੁਣ ਵੀ ਤਕਰੀਬਨ 3300 ਰੁਪਏ ਰੇਟ ਅੱਜ ਵੀ ਹੈਗਾ ਉਹਦਾ 1885 ਦੇ ਇਸ ਦੇ ਵਿੱਚ।
ਠੀਕ ਹੈ, 1885 ਦਾ। ਤੇ PR 126 ਚ ਵੱਡੀ ਸਮੱਸਿਆ ਜਿਹੜੀ ਵਿਕਣ ਦੀ ਮੋਇਸਚਰ ਕਰਕੇ ਆਉਂਦੀ ਆ, ਵੀ ਕਿਹੜੇ ਟਾਈਮ ਤੇ ਲਾਇਆ ਜਾਵੇ ਇਹਨੂੰ ਵੀ ਆਪਣਾ।
ਤੋਂ 200 ਰੁਪਇਆ ਕੋਈ 250 ਰੁਪਇਆ ਘਟਾ ਕੇ ਲੈਂਦਾ, ਆਪਦੀ ਮਰਜ਼ੀ ਨਾਲ ਲੈਂਦੇ ਆ। ਇਹ ਵਰਾਇਟੀ ਅਗੇਤੀ ਨਹੀਂ ਲਾਉਣੀ ਚਾਹੀਦੀ। ਬੀਜ ਦਾ ਰੇਟ ਦਾ ਐਵਰੇਜ ਜਿਵੇਂ PR 126, PR 131, supreme 110, ਇਹਨਾਂ ਦੇ ਰੇਟ ਆਪਾਂ 24 ਕਿਲੋ ਗੇਤੀ ਲਾਉਣ ਕਰਕੇ ਦਾ ਝਾੜ ਡਾਊਨ ਆਉਂਦਾ, ਉਹ ਝਾੜ ਨਹੀਂ ਘਟਾ ਇਹਨਾਂ ਦਾ।
ਫੋਨ ਆਉਣੇ ਸ਼ੁਰੂ ਹੋ ਗਏ। ਡਾਊਨ, ਠੀਕ ਹੈ,
ਜੇ ਆਪਾਂ ਤਕਰੀਬਨ ਇਹਨੂੰ 27 28 ਜੂਨ ਤੋਂ ਲੈ ਕੇ ਜਾਂ ਆਪਣਾ 10 ਕੁ ਸਭ ਤੋਂ ਵੱਧ ਝਾੜ ਆ ਉਹਦਾ, ਸਭ ਤੋਂ ਵੱਧ ਰੇਟ ਆ ਜੀ ਅੱਜ।
ਸਭ ਤੋਂ ਵੱਧ ਰੇਟ ਹੈ।
ਉਹ ਸਭ ਤੋਂ ਏ ਕਲਾਸ ਆ। ਜਿਹੜੇ ਲੋਕ ਸਰਸਾ ਰਾਣੀਆਂ ਦੇ ਨੇ, ਸਾਡੇ ਉਰੇ ਠੇਕਾ ਹੈਗਾ 80,000 ਰੁਪਇਆ, ਉੱਥੇ 1 ਲੱਖ ਰੁਪਇਆ ਰੇਟ ਆ ਜੀ।
ਉਹਨਾਂ ਨੂੰ ਪਤਾ। ਕਿਸਾਨ ਵੀਰੋ, ਪੰਜਾਬ ਹਰਿਆਣੇ ਦੀ ਸਭ ਤੋਂ ਮੁੱਖ ਫਸਲ ਝੋਨਾ, ਝੋਨੇ ਦੇ ਬਾਰੇ ਬਹੁਤ ਵਧੀਆ ਮਹੱਤਵਪੂਰਨ ਜਾਣਕਾਰੀਆਂ ਲੈ ਕੇ ਆਏ ਅੱਜ ਅਸੀਂ, ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਕਿਸ ਸਮੇਂ ਤੇ ਆਪਾਂ ਨੂੰ ਲਾਉਣੀਆਂ ਚਾਹੀਦੀਆਂ ਨੇ ਤਾਂ ਕਿ ਮੰਡੀ ਦੇ ਵਿੱਚ ਖੱਜਲ ਖੁਆਰੀ ਨਾ ਹੋਵੇ, ਮੋਇਸਚਰ ਆਪਣਾ ਸਹੀ ਆ ਜੇ, ਫਸਲ ਸਮੇਂ ਸਿਰ ਵਿਕ ਜੇ। ਤੇ ਦੂਜੀ ਗੱਲ, ਬਾਸਮਤੀਆਂ ਦਾ ਜਿਹੜਾ ਰੇਟ ਨੂੰ ਲੈ ਕੇ ਰਹਿੰਦਾ ਆਪਾਂ ਨੂੰ ਚਿੰਤਾ ਵੀ ਬਾਸਮਤੀ ਦਾ ਰੇਟ ਆਊਗਾ ਨਹੀਂ ਆਊਗਾ। ਤੁਹਾਨੂੰ ਆਪਾਂ ਘੁਮਾਣ ਸੀਡ ਫਾਰਮ ਵਾਲਿਆਂ ਤੋਂ ਅੱਜ ਦਾ ਰੇਟ ਪਤਾ ਕਰ ਦਾਂਗੇ, ਉਹ ਤੋਂ ਆਪਾਂ ਨੂੰ ਆਈਡੀਆ ਹੋ ਜੂ ਵੀ ਕੀ ਰੇਟ ਵਿਕਣਾ ਤੇ ਕਿੰਨਾ ਕਿਹਨੇ ਵਧਣਾ, ਵੀ 1509 ਕੀ ਰੇਟ ਲੱਗੂਗੀ ਆਪਣੀ, 14 1 ਕੀ ਰੇਟ ਲੱਗੂਗੀ। ਤੇ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਾਣਕਾਰੀਆਂ। ਤੇ ਵੱਡੀ ਗੱਲ, ਸਭ ਤੋਂ ਘੱਟ ਰੇਟ ਤੇ ਇਹਨਾਂ ਦੇ ਕੋਲੇ ਬੀਜ ਹੁੰਦਾ ਝੋਨੇ ਦਾ, ਤੇ ਉਹ ਰੇਟ ਵੀ ਇਹ ਦੱਸ ਦੇਣਗੇ ਵੀਡੀਓ ਦੇ ਵਿੱਚ ਵੀ ਕੀ ਰੇਟ ਬੀਜ ਪੈਂਦਾ। ਤੇ ਮੈਂ ਸੋਚਿਆ ਅੱਜ ਵੀ ਇਹਨਾਂ ਕੋਲੇ ਗੇੜਾ ਮਾਰੀਏ, ਕਿਉਂਕਿ ਅਵਾਰਡੀ ਕਿਸਾਨ ਨੇ ਇਸ ਏਰੀਏ ਦੇ, ਬਹੁਤ ਜ਼ਿਆਦਾ ਅਵਾਰਡ ਇਹਨਾਂ ਨੂੰ ਮਿਲੇ ਹੋਏ ਨੇ ਪੰਜਾਬ ਯੂਨੀਵਰਸਿਟੀ ਵੱਲੋਂ ਤੇ ਹੋਰ ਯੂਨੀਵਰਸਿਟੀਆਂ ਵੱਲੋਂ। ਇੱਕ 96 ਤੋਂ ਕਹਿ ਰਹੀ, ਕਾਫੀ ਟਾਈਮ ਤੋਂ ਖੇਤੀ ਕਰ ਰਹੇ ਨੇ, ਸੀਡ Farming ਦੇ ਵਿੱਚ ਕਾਫੀ ਸਮਾਂ ਹੋ ਗਿਆ, ਵੱਡੀ ਖੇਤੀ ਕਰਦੇ ਨੇ ਤੇ ਚੰਗੀ ਖੇਤੀ ਕਰਦੇ ਨੇ ਕੁਆਲਿਟੀ ਦੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕਿਆ ਹਾਲ ਨੇ ਧਰਮਪ੍ਰੀਤ?
ਬਹੁਤ ਵਧੀਆ ਜੀ, ਬਹੁਤ ਵਧੀਆ,
ਜਿਹੜੇ ਆਪਣੇ ਵੀਡੀਓ ਨਾਲ ਸਾਰੇ ਸਰੋਤੇ ਜੁੜੇ ਹੋਏ ਨੇ, ਮੇਰੇ ਪਿਆਰੇ ਫਾਰਮਰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਤੇ ਜਿਵੇਂ ਆਪਾਂ ਗੱਲ ਕਰੀਏ ਜੀ, ਪਰਮਲ ਵੈਰਾਈਟੀਆਂ ਹੋ ਗਈਆਂ ਆਪਣੇ ਕੋਲੇ ਤੇ ਬਾਸਮਤੀਆਂ। ਸਭ ਤੋਂ ਪਹਿਲਾਂ ਮੂੰਗੀ ਤੇ ਮੱਕੀ ਦਾ ਰਕਬਾ ਜਿਹੜਾ ਉਹ ਚਾਹੇ ਘੱਟ ਜੇ ਵੱਧ ਜੇ, ਕੁਛ ਨਾ ਕੁਛ ਤਾਂ ਹੁੰਦਾ ਹੀ ਹੈ ਜੀ ਪੰਜਾਬ ਦੇ ਵਿੱਚ।
ਬਿਲਕੁਲ ਜੀ।
ਤੇ ਉਹਨਾਂ ਨੂੰ, ਉਹ ਫਾਰਮਰਾਂ ਨੂੰ ਕੀ ਕੀ ਆਪਸ਼ਨ ਹੈ?
ਦੇਖੋ, ਜਿਹੜੇ ਮੂੰਗੀ ਤੇ ਮੱਕੀ ਵਾਲੇ ਕਿਸਾਨ ਆਪਣੇ ਵੀਰ, ਤਕਰੀਬਨ ਜਿਹੜੀ 1509 ਹੈ, ਇਹ ਵਰਾਇਟੀ ਵੀ ਬਹੁਤ ਵਧੀਆ ਹੈ ਤੇ ਇਹਦਾ ਰੇਟ ਅੱਜ ਆਪਾਂ ਕਹਿੰਦੇ ਹਾਂ ਬਹੁਤ ਘੱਟ ਆ, ਨਹੀਂ ਘੱਟ ਹੈਗਾ, ਤੇ ਚਲੋ ਚੌਲ ਦੇ ਰੇਟ 'ਤੇ ਮੰਦਾ, ਫਿਰ ਵੀ ਅੱਜ ਇਹਦਾ ਰੇਟ ਮੰਨ ਕੇ ਚੱਲੋ ਐਸਟੀਮੇਟ 2900 ਰੁਪਏ ਰੇਟ ਹੈਗਾ ਅੱਜ ਵੀ 1509 ਦਾ।
ਜੀ। 2900 ਰੁਪਏ ਅੱਜ ਦਾ ਰੇਟ ਹੈਗਾ।
ਹਾਂ, ਜਿਹਨੂੰ ਆਪਾਂ ਲੇਟ ਲਾਉਂਦੇ ਆ 26 27 ਕੁਇੰਟਲ ਆਰਾਮ ਨਾਲ ਝੜ ਜਾਂਦੀ ਹੈ, 28 ਕੁਇੰਟਲ ਤੱਕ ਵੀ ਝੜ ਜਾਂਦੀ ਜਿਹੜੇ ਮੱਕੀ ਤੇ ਮੂੰਗੀ ਵਾਲੇ ਨੇ।
ਤੇ ਇਹਦੀ ਕੀ ਡੇਟ ਤੱਕ ਲਾ ਸਕਦੇ ਆਪਾਂ ਇਹਨੂੰ?
ਇਹ ਤੇ ਜਿਹੜੀ ਲੇਟ ਆਪਾਂ 15 ਜੁਲਾਈ ਤੋਂ ਲੈ ਕੇ 5 ਅਗਸਤ ਤੱਕ ਲਾ ਸਕਦੇ ਇਹਨੂੰ ਆਪਾਂ।
ਠੀਕ ਹੈ।
ਸਭ ਤੋਂ ਵਧੀਆ ਟਾਈਮ ਇਹਦਾ ਢੁਕਵਾਂ।
ਤੇ ਬਾਕੀ ਨਾਲੇ ਉਹ ਸਮੇਂ ਲਾ ਕੇ ਝਾੜ, ਇਹਨੂੰ ਬਿਮਾਰੀ ਵਗੈਰਾ ਕੋਈ ਨਹੀਂ?
ਨਹੀਂ, ਬਿਮਾਰੀ ਵੀ ਕੋਈ ਨਹੀਂ, ਬਹੁਤ ਵਧੀਆ ਸ਼ੋਰਟ ਟਾਈਮ ਦੀ। ਸਭ ਤੋਂ ਜਿੰਨੀਆਂ ਵੀ ਵੈਰਾਈਟੀਆਂ ਨੇ ਪੂਸਾ ਦੀਆਂ, PB 1 ਦੀਆਂ, ਇਹ ਬਾਸਮਤੀਆਂ ਸਭ ਤੋਂ ਚੰਗੀ ਵੈਰਾਈਟੀ ਹੈ ਸ਼ੋਰਟ ਟਾਈਮ ਦੀ।
ਹੂੰ ਹੂੰ
ਪਰ ਇਸ ਤੋਂ ਇਲਾਵਾ ਕੁਛ ਥੋੜ੍ਹੇ ਜਿਹਾ ਲੰਮੇ ਟਾਈਮ ਦੀਆਂ ਵੈਰਾਈਟੀਆਂ ਵੀ ਦੋ ਤਿੰਨ ਹਨ ਇਹਨਾਂ ਦੀਆਂ, ਜਿਵੇਂ 1847 ਹੈ, ਉਹ ਵੈਰਾਈਟੀ ਤਾਂ ਵਧੀਆ ਹੈ, ਲੋਕਾਂ ਨੇ ਨਹੀਂ ਅਪਣਾਈ, ਪਰ ਜਿਹੜੀ 1885 ਵੈਰਾਈਟੀ ਹੈ ਉਹਦਾ ਰੇਟ ਬਹੁਤ ਵਧੀਆ ਹੈ, 3300-3400 ਰੁਪਏ ਰੇਟ ਆ ਉਹਦਾ ਅੱਜ ਵੀ।
ਹੂੰ ਹੂੰ
ਅਤੇ ਉਹਦਾ ਝਾੜ ਵੀ ਜੇ ਆਪਾਂ ਉਹਨੂੰ ਲੇਟ ਕਰਕੇ ਲਾਉਣਾ ਥੋੜ੍ਹਾ ਜਿਹਾ, ਉਹਦਾ ਝਾੜ ਵੀ 28 ਕੁਇੰਟਲ ਆ ਜਾਂਦਾ, 27 28 ਕੁਇੰਟਲ।
ਠੀਕ ਹੈ।
ਅਤੇ ਰੇਟ ਉਹਦਾ 3500 3400 ਰੁਪਈਆ ਰੇਟ ਪਿੱਛੇ ਰਿਹਾ ਅਤੇ ਹੁਣ ਵੀ ਤਕਰੀਬਨ 3300 ਰੁਪਏ ਰੇਟ ਅੱਜ ਵੀ ਹੈਗਾ ਉਹਦਾ 1885 ਦਾ।
ਠੀਕ ਹੈ। 1885 ਦਾ। ਤੇ 47 ਦਾ ਕੀ ਹਿਸਾਬ ਕਿਤਾਬ ਚੱਲਦਾ ਜੀ?
ਜਿਹੜੀ 1847 ਆ ਵੈਰਾਈਟੀ ਤਾਂ ਵਧੀਆ ਹੈ, ਪਰ ਇਹਨਾਂ ਨੇ ਰੇਟ ਦਾ 200-300 ਡਾਊਨ ਕਰ ਰੱਖਿਆ, 2900 ਰੁਪਇਆ ਰੇਟ ਇਹਦਾ, ਪਰ ਝਾੜ ਵੀ ਵਧੀਆ, ਕੋਈ ਬਿਮਾਰੀ ਨਹੀਂ ਆਉਂਦੀ ਇਹਨੂੰ ਅਤੇ ਮਾੜੇ ਖੇਤਾਂ 'ਚ ਵੀ ਬਹੁਤ ਵਧੀਆ ਹੋ ਜਾਂਦੀ ਹੈ 1847।
ਹੂੰ ਹੂੰ ਠੀਕ ਹੈ। ਤੇ ਬਾਕੀ ਦਰਮਿਆਨੇ ਸਮੇਂ ਦੀ ਆ।
ਹਾਂਜੀ, ਦਰਮਿਆਨੇ ਸਮੇਂ ਦੀ ਹੈ।
ਇਹਨੂੰ ਸਹੀ ਸਮਾਂ ਕੀ ਲਾਉਣ ਦਾ?
ਅਤੇ ਜਿਹੜੀ ਆਪਣੀ 1847 ਹੈ, ਇਹਦਾ ਟਾਈਮ ਹੈਗਾ ਸਭ ਤੋਂ ਵਧੀਆ ਜੀ 10 ਜੁਲਾਈ ਤੋਂ ਲੈ ਕੇ ਅਤੇ ਆਪਣਾ 30 ਜੁਲਾਈ ਤੱਕ।
ਹਾਂਜੀ ਹਾਂਜੀ। ਹੂੰ 30 ਜੁਲਾਈ ਤੱਕ ਜੀ।
ਹਾਂਜੀ,
ਤੇ ਜਿਵੇਂ ਇਹਦੇ ਉਹ ਕੰਪੀਟੀਸ਼ਨ ਚ ਕਹਿ ਲਈਏ ਆਪਾਂ, ਮੱਕੀ ਮੂੰਗੀ ਵਾਲੇ ਫਾਰਮਰ PR 126 ਵੀ ਲਾ ਸਕਦੇ ਨੇ।
ਦੇਖੋ PR 126 variety ਬਹੁਤ ਵਧੀਆ ਵੈਰਾਈਟੀ ਹੈ, ਜੇ ਲਾਵਾਂਗੇ ਜਿਹੜੀ ਪੂਰੇ ਸਹੀ ਚੰਗੇ ਫਾਰਮਰ ਨੇ, ਜਾਣਕਾਰੀ ਹੈ ਜਿਨ੍ਹਾਂ ਨੂੰ, ਉਹ ਲਾਉਂਦੇ ਆ।
ਹੂੰ ਦੇ PR 126 ਚ ਵੱਡੀ ਸਮੱਸਿਆ ਜਿਹੜੀ ਵਿਕਣ ਦੀ ਮੋਇਸਚਰ ਕਰਕੇ ਆਉਂਦੀ ਆ, ਵੀ ਕਿਹੜੇ ਟਾਈਮ ਤੇ ਲਾਇਆ ਜਾਵੇ ਇਹਨੂੰ ਵੀ ਆਪਣਾ ਮੋਇਸਚਰ ਵੀ ਸਹੀ ਆ ਜੇ, ਮੰਡੀ ਦੇ ਵਿੱਚ ਸਮੇਂ ਸਿਰ ਵਿਕ ਜੇ।
ਇਹਦਾ ਝਾੜ ਬਹੁਤ ਜ਼ਿਆਦਾ ਆਉਂਦਾ ਲੇਟ ਦੇ ਵਿੱਚ। ਦਰਅਸਲ ਜਿਹੜੀ ਵੈਰਾਈਟੀ PR 126 ਹੈ, ਪਹਿਲਾਂ ਤਾਂ ਜਿਹੜੇ ਮੇਰੇ ਕਿਸਾਨ ਲਾ ਰਹੇ ਨੇ ਇਹਨੂੰ, ਬਹੁਤ ਅਰਲੀਆਂ ਸਬਜ਼ੀਆਂ ਲਾਉਂਦੇ ਨੇ, ਆਲੂ ਲਾਉਂਦੇ ਨੇ, ਕੁਛ ਹੋਰ ਸਬਜ਼ੀਆਂ ਵੀ ਲਾਉਂਦੇ ਨੇ, ਉਹ ਲੋਕ ਇਹਨੂੰ ਗਿੱਤਾ ਲਾ ਲੈਂਦੇ ਆ।
ਹੂੰ ਹੂੰ ਜੀ। ਹੂੰ
ਉਦੋਂ ਇਹਦਾ ਰੇਟ ਦੀ ਬਹੁਤ ਵੱਡਿਆ ਸਮੱਸਿਆ ਆਉਂਦੀ ਹੈ ਮੰਡੀ 'ਚ, ਮਾਰਕੀਟ ਦੇ ਵਿੱਚ ਰੇਟ ਚੱਲਿਆ ਨਹੀਂ ਹੁੰਦਾ।
ਹੂੰ
ਉਦੋਂ 200 ਰੁਪਈਆ ਕੋਈ 250 ਰੁਪਈਆ ਘਟਾ ਕੇ ਲੈਂਦਾ, ਆਪਦੀ ਮਰਜ਼ੀ ਨਾਲ ਲੈਂਦੇ ਆ।
ਹੂੰ
ਇਹ ਵੈਰਾਈਟੀ ਅਗੇਤੀ ਨਹੀਂ ਲਾਉਣੀ ਚਾਹੀਦੀ ਆਪਾਂ ਨੂੰ।
ਜੀ।
ਦੇਖੋ, ਜੇ ਉਹ ਉਸ ਜਗ੍ਹਾ 'ਤੇ ਆਪਾਂ ਲਾਉਣੀ ਆ 1509 ਲਾ ਲਓ, ਉਹਦਾ ਰੇਟ ਵੀ ਉਸ ਟਾਈਮ 2700 2800 ਤੋਂ ਘੱਟ ਨਹੀਂ ਹੁੰਦਾ, 2700 ਤੋਂ ਬਿਲਕੁਲ ਨਹੀਂ ਘੱਟਦਾ 1509 ਦਾ ਗਿੱਲੇ ਝੋਨੇ ਦਾ।
ਹੂੰ ਹੂੰ ਜੀ।
ਪਰ ਇਹਦੇ 1509 ਨੂੰ ਬਹੁਤ ਘਟਾ ਕੇ ਲੈਂਦੇ ਆ ਅਤੇ ਆਪਾਂ ਜਿਹੜੇ ਹਾਈਬ੍ਰਿਡ ਨੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ, ਤਕਰੀਬਨ ਇਸ ਤੋਂ ਵੀ ਜ਼ਿਆਦਾ ਨੁਕਸਾਨ ਕਰਕੇ ਲੈਂਦੇ ਆ।
ਹੂੰ
ਪਰ PR ਦੀਆਂ ਵੈਰਾਈਟੀ ਆਪਾਂ ਜਿਹੜੇ ਅਰਲੀ ਸਬਜ਼ੀਆਂ ਲਾਉਣ ਵਾਲੇ ਵੀਰ ਨੇ ਆਪਣੇ ਨਾ ਲਾਉਣ ਜ਼ਿਆਦੇ,
ਜੀ, ਉਹ 1509 ਵੱਲ ਜਾਣ, ਕਿਉਂਕਿ ਉਹਦਾ ਅੱਜ ਵੀ ਰੇਟ 2900 ਦੇ ਲਗਭਗ ਹੈਗਾ,
1509 ਵੱਲ ਜਾਣ। ਹਾਂ, 2900 ਦੇ ਰੇਟ ਹੈਗਾ, ਜੇ ਨਹੀਂ ਵੀ ਹੈਗਾ ਉਹਨੂੰ ਆਪਾਂ ਸਟਾਕ ਕਰਕੇ ਰੱਖ ਸਕਦੇ ਹਾਂ, ਮਹੀਨਾ 20 ਦਿਨ ਵੇਚ ਸਕਦੇ ਹਾਂ।
ਬਾਅਦ ਚ ਵਿਕ ਜੂ।
ਅਤੇ ਪਰ ਜਿਹੜੀਆਂ ਪਰਮਲ ਹੈ, ਪਰਮਲ 'ਤੇ ਆਪਣਾ ਬਹੁਤ ਵੱਡਾ ਆਪਾਂ ਨੂੰ ਇੱਕ ਥੋੜ੍ਹੀ ਤੇਜ਼ੀ ਹੁੰਦੀ ਹੈ, ਆਪਾਂ ਛੇਤੀ ਅਗਲੀ ਫਸਲ ਬੀਜਣੀ ਹੁੰਦੀ ਹੈ, ਨਰਮ ਵੱਢ ਲੈਂਦੇ ਹਾਂ।
ਤੇ 126 ਦਾ ਸਵਾਲ ਇਹ ਸੀ ਜੀ ਵੀ PR 126 ਕਿਹੜੇ ਸਮੇਂ ਤੇ ਲਾਈ ਜਾਵੇ ਵੀ ਇਹਦਾ ਮੋਇਸਚਰ ਵਗੈਰਾ ਸਹੀ ਆ ਜੀ?
ਅਤੇ ਉਹ ਮੋਚਰ ਤਾਂ ਤਕਰੀਬਨ ਜਦੋਂ ਇਹਨੂੰ ਆਪਾਂ ਪਕਾ ਕੇ ਵੱਢਾਂਗੇ ਫੇਰ ਹੀ ਆਉਣਾ, ਪਰ ਲਾਉਣ ਦਾ ਟਾਈਮ ਸਭ ਤੋਂ ਢੁਕਵਾਂ ਧਰਮਪ੍ਰੀਤ ਜੀ ਦਾ 15 ਜੁਲਾਈ ਤੋਂ ਲੈ ਕੇ 5 ਅਗਸਤ ਤੱਕ ਸਭ ਤੋਂ ਵਧੀਆ ਟਾਈਮ ਹੈ ਜੀ।
ਹਾਂ, ਨਹੀਂ ਜੇ ਬਾਹਲੀ ਲੇਟ ਕਰਦੇ ਆ ਫਿਰ ਪਿੱਛੋਂ ਠੰਡ ਪੈਣ ਲੱਗ ਜਾਂਦੀ, ਫਿਰ ਪੱਕਦੀ।
ਨਹੀਂ, ਉਦੋਂ ਬਾਅਦ ਆਪਾਂ ਰਿਕਮੈਂਡ ਵੀ ਨਹੀਂ ਕਰਦੇ 5 ਅਗਸਤ ਤੋਂ ਬਾਅਦ।
ਅਗਸਤ ਤੋਂ ਜੀ। ਤੇ 131 ਤੇ 110 ਇਹ ਕਿਵੇਂ ਨੇ?
ਇਹ ਵਰਾਇਟੀਆਂ ਬਹੁਤ ਵਧੀਆ ਨੇ। ਜੇ ਇਹਨੂੰ ਆਪਾਂ ਲੇਟ ਦੇ ਵਿੱਚ ਲਾਈਏ, ਜੇ ਇਹਨੂੰ ਆਪਾਂ ਤਕਰੀਬਨ ਮੰਨ ਕੇ ਚੱਲੋ 1 ਜੁਲਾਈ ਤੋਂ ਸ਼ੁਰੂ ਕਰਦੇ ਹਾਂ ਜਾਂ 27 28 ਜੂਨ ਤੋਂ ਸ਼ੁਰੂ ਕਰ ਲੈਂਦੇ ਹਾਂ, ਬਹੁਤ ਵਧੀਆ ਨੇ ਦੋਵੇਂ ਵਰਾਇਟੀਆਂ ਇਹ, ਸੁਪਰੀਮ 110 ਅਤੇ PR 131। ਪਰ ਜੇ ਗੇਤੀਆਂ ਲਾ ਦਿੰਦੇ ਹਾਂ, ਕਈ ਵਾਰੀ 15 ਜੂਨ ਨੂੰ ਲਾ ਦਿੰਦੇ ਹਾਂ, 10 ਜੂਨ ਨੂੰ ਵੀ ਲਾ ਦਿੰਦੇ ਹਾਂ, ਉਦੋਂ ਨੁਕਸਾਨ ਹੈ।
ਦਰਮਿਆਨੇ ਜਿਹੇ ਸਮੇਂ ਦੀ ਆ ਗਈਆਂ ਇਹ। ਫੇਰ ਦਿੱਕਤ।
ਉਦੋਂ ਇਹਦਾ ਗੇਤੀ ਲਾਉਣ ਕਰਕੇ ਦਾ ਝਾੜ ਡਾਊਨ ਆਉਂਦਾ, ਉਹ ਝਾੜ ਨਹੀਂ ਘੱਟਾ ਇਹਨਾਂ ਦਾ।
ਡਾਊਨ। ਠੀਕ ਹੈ।
ਜੇ ਆਪਾਂ ਤਕਰੀਬਨ ਇਹਨੂੰ 27 28 ਜੂਨ ਤੋਂ ਲੈ ਕੇ ਜਾਂ ਆਪਣਾ 10 ਕੁ ਜੁਲਾਈ ਨੂੰ ਲਾਉਂਦੇ ਹਾਂ, ਬਹੁਤ ਵਧੀਆ ਝਾੜ ਆਉਂਦਾ ਇਹਨਾਂ ਦਾ ਜੀ।
ਵੀ ਜੂਨ ਦਾ ਲਾਸਟ ਹਫ਼ਤਾ, ਜੁਲਾਈ ਦਾ ਪਹਿਲਾ,
ਜੀ ਬਿਲਕੁਲ, ਪੰਦਰਵਾੜਾ ਸਾਰਾ ਜੀ ਆਪਣਾ ਜੁਲਾਈ ਦਾ ਲਾ ਸਕਦੇ ਹਾਂ ਇਹ ਵਰਾਇਟੀਆਂ ਨੂੰ ਦੋਵੇਂ।
ਜੁਲਾਈ ਦਾ ਫੇਰ ਇਹ ਚੰਗਾ ਝਾੜਦੇ ਨੇ।
ਬਹੁਤ ਜ਼ਿਆਦਾ ਵਧੀਆ ਕਿਸਮਾਂ ਨੇ ਦੋਵੇਂ, ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਡਿੱਗਣ ਦੀ ਉਹ ਨਹੀਂ, ਕੋਈ ਇਹਨੂੰ ਵਿਕਣ ਦੀ ਸਮੱਸਿਆ ਨਹੀਂ ਕੋਈ ਵੀ। ਜਿਵੇਂ ਹੁਣ 26 ਦਾ ਆਮ ਮੁੱਦਾ ਤਾਂ ਹੈ ਨਹੀਂ, ਆਮ ਜਿਹੜਾ ਖਰੀਦਦਾਰ ਹੈ ਉਹ ਤਾਂ ਮੁੱਦਾ ਬਣਾ ਕੇ ਬਹਿ ਜਾਂਦਾ ਤਾਂ 26 ਹੈ ਜੀ, ਪਰ 26 ਵਰਾਇਟੀ ਤਾਂ ਬਹੁਤ ਵਧੀਆ।
ਤੇ ਲੰਮੇ ਸਮੇਂ ਲਈ ਕਿਹੜੀ ਵਰਾਇਟੀ ਜਿਹਨੇ ਸ਼ੁਰੂ 'ਚ ਹੀ ਲਾਉਣੀ ਆ?
ਲੰਮੇ ਸਮੇਂ ਵਾਸਤੇ ਤਾਂ ਵਰਾਇਟੀਆਂ ਜਿਹੜੀ ਬਾਸਪਤੀ ਦੇ ਵਿੱਚ 1401 ਸਭ ਤੋਂ ਵਧੀਆ ਜੀ, ਸਭ ਤੋਂ ਵੱਧ ਝਾੜ ਆ ਉਹਦਾ, ਸਭ ਤੋਂ ਵੱਧ ਰੇਟ ਆ ਜੀ ਅੱਜ ਉਹ ਸਭ ਤੋਂ ਏ ਕਲਾਸ ਆ।
ਸਭ ਤੋਂ ਵੱਧ ਰੇਟ ਹੈ।
ਜਿਹੜੇ ਲੋਕ ਸਰਸਾ ਰਾਣੀਆਂ ਦੇ ਨੇ, ਸਾਡੇ ਉਰੇ ਠੇਕਾ ਹੈਗਾ 80,000 ਰੁਪਈਆ, ਉੱਥੇ 1 ਲੱਖ ਰੁਪਈਆ ਰੇਟ ਆ ਜੀ ਉਹ ਏਰੀਏ ਦੇ ਵਿੱਚ, ਇਸੇ ਕਰਕੇ ਹੈ ਜੀ 1401 ਦਾ ਜੀ।
ਉਹਨਾਂ ਨੂੰ ਪਤਾ ਕਾਰਨ ਕੀ ਆ। 1401, 1401 ਤੇ 1401 ਦਾ ਕੀ ਭਾਅ ਚੱਲਦਾ ਜੀ ਅੱਜ ਮੰਡੀ ਦੇ ਵਿੱਚ?
ਅੱਜ ਵੀ ਰੇਟ ਉਹਦਾ 3200 ਰੁਪਈਆ ਹੈਗਾ, 31-3200 ਜੀ।
ਠੀਕ ਆ, ਅੱਜ ਵੀ ਟੌਪ ਤੇ ਆ।
ਹਾਂ, ਅੱਜ ਵੀ ਟੌਪ 'ਤੇ ਹੈ ਜੀ, ਟੌਪ 'ਤੇ ਹੀ ਰਹਿਣੀ ਆ, ਮਰਦੀ ਨਹੀਂ। ਪਰ ਇਹ ਮੰਦੇ ਦੇ ਰੇਟ ਦੱਸ ਰਿਹਾ ਤੁਹਾਨੂੰ ਇੱਕ ਦੀ, ਬਿਲਕੁਲ ਮੰਦਾ ਰੇਟ ਹੈ ਬਾਸਪਤੀਆਂ 'ਤੇ, ਤੇਜ਼ੀ ਅਗਲੇ ਸਾਲ ਆ ਸਕਦੀ ਹੈ।
ਇਹ ਹੁਣ ਦਾ ਰੇਟ ਹੈ ਵੀ ਉਦੋਂ ਨੂੰ ਹੋ ਸਕਦਾ
ਹਾਂ, ਜੇ ਸਪੋਰਟ ਆਪਣੀ ਵਧੀਆ ਉੱਧਰੋਂ ਬਾਹਰੋਂ ਆਪਾਂ ਨੂੰ ਸਪੋਰਟ ਖੁੱਲ੍ਹ ਜੇ, ਰੇਟ ਪੂਰਾ ਆ ਸਕਦਾ।
ਐਕਸਪੋਰਟ ਖੁੱਲ੍ਹ ਜੇ ਜੀ। ਤੇ
ਅਤੇ ਬਾਕੀ ਵਰਾਇਟੀਆਂ ਜਿਵੇਂ ਲੋਕ ਪੂਸ਼ਾ ਦਾ ਬੜੇ ਫੋਨ ਆਉਂਦੇ ਨੇ, ਪੂਸ਼ਾ ਦਾ ਵੀ ਹੈਗਾ ਜਾਂ ਨਹੀਂ, ਪਰ ਪੂਸ਼ਾ ਵਰਾਇਟੀਆਂ ਵਧੀਆ ਨੇ, ਆਪਾਂ ਇਹ ਨਹੀਂ ਕਹਿੰਦੇ ਮਾੜੀਆਂ ਨੇ। ਆਪਣੇ ਲੋਕਾਂ ਨੂੰ ਤਕਰੀਬਨ 30-35 ਸਾਲ ਹੋ ਗਏ ਉਹਨਾਂ ਨੂੰ ਆਪਣੇ ਲਾਉਂਦਿਆਂ ਨੂੰ ਜੀ।
ਲਾਉਂਦੇ ਨੂੰ।
ਅਤੇ ਜੇ ਆਪਣੀ ਇਹ ਵਰਾਇਟੀਆਂ ਲੇਟ ਲਾਈਏ, ਇਹ ਵੀ ਪੂਸ਼ਾ ਦਾ ਮੁਕਾਬਲਾ ਕਰਦੇ ਨੇ, ਸੁਪਰੀਮ 110, PR 131 ਅਤੇ 26 ਵੀ ਨਹੀਂ ਘੱਟ ਹੈਗੀ ਜੀਰੀ ਜੇ ਆਪਾਂ ਲੇਟ ਲਾਈਏ।
ਤੇ 131 ਜੀ।
ਪਰ ਜਿਹੋ ਜਿਹਾ ਥੋੜ੍ਹਾ ਮੋਟਾ ਝਾੜ ਪੂਸ਼ਾ ਦਾ ਵੱਧ ਆ ਵੀ ਜਾਂਦਾ, ਆਪਾਂ ਇਹ ਨਹੀਂ ਕਹਿੰਦੇ ਘਾਟਾ ਝਾੜ ਉਹਦਾ।
ਤੇ
ਅਤੇ ਉਹਦੇ ਖਰਚੇ ਵੀ ਬੜੇ ਨੇ, ਤੇਲੇ ਦਾ ਸਪਰੇਆਂ ਕਰਨੀਆਂ ਪੈਂਦੀਆਂ ਨੇ ਚੰਗੀਆਂ, ਬਾਕੀ ਫੰਗੀਸਾਈਡ ਕਰਨੇ ਪੈਂਦੇ ਨੇ, ਪਾਣੀ ਵੀ ਆਪਣਾ ਬਹੁਤ ਲੈ ਜਾਂਦੀ ਹੈ ਉਹ, ਅਤੇ ਲੇਟ ਹੋਣ ਕਰਕੇ ਉਹਨਾਂ ਦਾ ਝਾੜ ਵੱਧਦਾ ਜੀ।
ਜੀ।
ਤੇ ਆਪਾਂ ਰੇਟ ਦੀ ਗੱਲ ਕਰੀਏ ਵੀ ਆਪਾਂ ਕੀ ਰੇਟ ਦੇਵਾਂਗੇ ਬੀਜ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਮੈਨੂੰ ਪੁੱਛਦੇ ਰਹਿੰਦੇ ਨੇ ਫੋਨ ਮੈਨੂੰ ਵੀ ਆਈ ਜਾਂਦੇ।
ਬੀਜ ਦਾ ਰੇਟ,
ਹਾਂਜੀ, ਫੋਨ ਆਉਣੇ ਸ਼ੁਰੂ ਹੋ ਗਏ।
ਬੀਜ ਦਾ ਰੇਟ ਦਾ ਐਵਰੇਜ ਜਿਵੇਂ PR 126, PR 131, supreme 110, ਇਹਨਾਂ ਦੇ ਰੇਟ ਆਪਾਂ 24 ਕਿਲੋ ਦੇ 1360 ਰੁਪਏ ਨੂੰ ਦੇ ਦਿਆਂਗੇ, 24 ਕਿਲੋ ਦਾ ਬੈਗ।
24 ਕਿਲੋ ਦਾ ਬੈਗ।
ਹਾਂਜੀ।
ਤੇ ਬਾਕੀ ਜਿਹੜੀਆਂ ਨਵੀਆਂ ਕਿਸਮਾਂ ਨੇ?
ਨਵੀਆਂ ਕਿਸਮਾਂ ਨੇ ਜਿਵੇਂ ਅੰਡਰ ਟਰਾਇਲ ਹੈਗੀਆਂ, ਕੁਛ ਥੋੜ੍ਹੀਆਂ ਜਿਹੀਆਂ ਕਿਸਮਾਂ ਹੈਗੀਆਂ ਉਹ।
ਠੀਕ ਹੈ, ਪਰਮਲ 'ਚ?
ਉਹਦਾ ਪਰਮਲ ਦੇ ਵਿੱਚ ਉਹਦਾ 10 ਕਿਲੋ ਦਾ ਬੈਗ ਹੈ 900 ਰੁਪਏ ਦਾ।
ਹਾਂਜੀ, ਠੀਕ ਹੈ। ਤੇ ਬਾਸਮਤੀਆਂ ਦਾ ਰੇਟ ਜੀ?
ਬਾਸਮਤੀ ਜਿਵੇਂ 1509 ਆ ਗਈ, 1885 ਆ ਗਈ, ਇਹਦਾ 10 ਕਿਲੋ ਦਾ 1000 ਰੁਪਏ ਦਾ ਬੈਗ ਹੈ ਜੀ।
ਤੇ 47 ਵਗੈਰਾ?
ਜਿਵੇਂ 1847 ਦਾ ਘੱਟ 10 ਕਿਲੋ ਦਾ 800 ਰੁਪਏ ਦਾ ਬੈਗ ਹੈ ਜੀ।
ਤੇ 14 21?
14 ਇੱਕ ਦਾ ਹੈਗਾ 8 ਕਿਲੋ ਦਾ ਬੈਗ 1000 ਰੁਪਏ ਦਾ ਜੀ।
ਬਾਕੀ ਹੋਰ ਵੀ ਬੀਜ ਤਾਂ ਸਾਰੇ ਹੀ ਹੋਣਗੇ ਜੀ ਆਪਣੇ ਕੋਲ।
ਬਹੁਤ ਕਿਸਮਾਂ ਨੇ, ਇੰਨੇ ਆਪਾਂ ਵੀਡੀਓ 'ਚ ਬੋਲ ਨਹੀਂ ਸਕਦੇ, ਤੇ ਆਪਾਂ ਤਾਂ ਸਿਰਫ ਜ਼ਿਮੀਂਦਾਰਾਂ ਨੂੰ ਇੱਕ ਸੇਧ ਦੇ ਸਕਦੇ ਹਾਂ ਤੇ ਅਗੇਤਾ ਝੋਨਾ ਨਾ ਲਾਓ, ਆਪਾਂ ਸਮੇਂ ਸਿਰ ਲਾਈਏ ਤੇ ਆਪਣਾ ਪਾਣੀ ਵੀ ਬਚਾਈਏ ਤੇ ਆਪਣਾ ਝਾੜ ਵੀ ਵਧਾਈਏ।
ਤੇ ਰੇਟ ਵਗੈਰਾ ਪਤਾ ਕਰ ਸਕਦੇ ਹੋ। ਹੂੰ
ਬਾਕੀ ਜਿਵੇਂ ਆਲੂ ਲਾਉਣਾ, ਜਿਹਨੇ ਹੋਰ ਅਰਲੀ ਸਬਜ਼ੀਆਂ ਲਾਉਣੀਆਂ ਨੇ, ਉਹ ਅਗੇਤੀ ਕਿਸਮ ਦੇ ਵਿੱਚ ਸਭ ਤੋਂ ਵਧੀਆ 1509 ਲਾਉਣ।
ਹੂੰ
PR 126 ਨੂੰ ਜੇ ਆਪਾਂ ਅਗੇਤੀ ਲਾਉਂਦੇ ਹਾਂ, ਉਹਦਾ ਝਾੜ ਵੀ ਘੱਟ ਜਾਂਦਾ ਹੈ ਤੇ ਰੇਟ 'ਚ ਵੀ ਆਪਾਂ ਨੂੰ ਮਾਰ ਪੈਂਦੀ ਆ, 200 ਰੁਪਏ ਵੱਟਾ ਲਾਉਂਦੇ ਆ।
ਮਾਰ ਪੈਂਦਾ।
ਉਹਦੀ ਜਗ੍ਹਾ 'ਤੇ 1509 ਨੂੰ ਰਿਕਮੈਂਡ ਕਰਨ, ਉਹਦਾ ਰੇਟ ਵੀ ਨਹੀਂ ਇੰਨਾ ਕੋਈ ਜ਼ਿਆਦਾ ਘੱਟ ਹੁੰਦਾ ਅਤੇ ਝਾੜ ਤਾਂ ਚਲੋ ਘੱਟਦਾ, ਅਤੇ ਲੇਟ ਲਾਵਾਂਗੇ ਫਿਰ ਨਹੀਂ ਝਾੜ ਘੱਟਦਾ 1509 ਦਾ।
ਤੇ ਝਾੜ ਵੀ। ਠੀਕ ਹੈ। ਤੇ ਬਾਕੀ ਆਪਣਾ ਸੁਨਾਮ ਤੋਂ ਭਵਾਨੀਗੜ੍ਹ ਰੋਡ ਤੇ ਘੁਮਾਣ ਫਿਊਲ ਸਟੇਸ਼ਨ ਪੰਪ ਹੈ, ਉਹਦੀ ਤੁਸੀਂ ਲੋਕੇਸ਼ਨ ਲਾ ਕੇ ਜਾਂ ਇੱਥੇ ਘੁਮਾਣ ਸੀਡ ਫਾਰਮ 'ਤੇ ਪਹੁੰਚੋ, ਇਹਨਾਂ ਨਾਲ ਗੱਲਬਾਤ ਕਰਕੇ ਰਾਏ ਵੀ ਕਰ ਸਕਦੇ ਹੋ।
ਅਤੇ ਅੱਜ ਜਿਵੇਂ ਘੁਮਾਣ ਫਿਊਲ ਸਟੇਸ਼ਨ ਆਪਣਾ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਬਿਜਲੀ ਗ੍ਰਿਡ ਦੇ ਸਾਹਮਣੇ, ਭਵਾਨੀਗੜ੍ਹ ਤੋਂ ਸੁਨਾਮ ਰੋਡ ਦੇ ਉੱਪਰ, ਔਰ ਸਰਚ ਮਾਰ ਲੈਣ ਘੁਮਾਣ ਫਿਊਲ ਸਟੇਸ਼ਨ 'ਤੇ।
10 ਕੁ ਦਿਨ ਵੀ ਦੇ ਦੋਗੇ ਜਾਂ ਵੱਧ ਦੇ ਦੋਗੇ?
ਨਹੀਂ, 10 ਕੁ ਦਿਨ ਦਾ ਹੀ ਸਟਾਕ ਸਾਡੇ ਕੋਲ ਵੱਧ ਨਹੀਂ ਹੈਗਾ। 20 ਫਰਵਰੀ ਨੂੰ ਅਸੀਂ ਦੇਣਾ ਵੀ ਸ਼ੁਰੂ ਕਰ ਦਾਂਗੇ, 20-21 ਫਰਵਰੀ ਨੂੰ, ਅਤੇ ਤਕਰੀਬਨ 10 ਦਿਨ ਅਸੀਂ ਵੀ ਉਪਲਬਧ ਹੈਗਾ ਸਾਡੇ ਕੋਲ, ਦੇਵਾਂਗੇ ਸਾਰੇ ਜ਼ਿਮੀਂਦਾਰਾਂ ਨੂੰ।
ਠੀਕ ਹੈ।
ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਆਪਣੀ ਕੁਆਲਿਟੀ ਬਾਰੇ ਪਤਾ ਹੈ, ਉਹ ਆਪਣਾ ਫੋਨ ਕਰਨ, ਵੀ ਲੈ ਕੇ ਜਾਣ।
ਉਹ
ਬਾਈ ਜੀ, ਸਾਰਿਆਂ ਨੂੰ ਗੁਜ਼ਾਰਿਸ਼ ਹੈ ਅਤੇ ਸਾਰੇ ਵੀਰਾਂ ਦਾ ਅਤੇ ਆਪਣੀ ਵੀਡੀਓ ਦੇਖਣ 'ਤੇ ਬਹੁਤ ਧੰਨਵਾਦ।
ਮੋਸਟ welcome. ਬਹੁਤ ਬਹੁਤ ਧੰਨਵਾਦ,
ਸਤਿ ਸ੍ਰੀ ਅਕਾਲ ਬਾਈ ਜੀ।
Thank you.